ਉਹ ਸੂਰਮੇ, ਉਹ ਯੋਧੇ, ਮੈਂ ਉਹਨਾਂ ਦੇ ਲਈ ਚਾਰ ਲਾਈਨਾਂ ਲਿਖੀਆਂ ਸੀ। ਜਿੱਦਾਂ ਦੇ ਉਹਨਾਂ ਦੇ ਨਾਮ ਸਨ, ਉਦਾਂ ਦੇ ਉਹਨਾਂ ਦੇ ਵਿੱਚ ਗੁਣ ਵੀ ਸਨ। ਜਿੱਦਾਂ ਦੇ ਸਾਹਿਬਜ਼ਾਦਿਆਂ ਦੇ ਨਾਮ ਸਨ ਨਾ, ਉਦਾਂ ਦੇ ਗੁਣ ਵੀ ਸਨ ਸੂਰਮਿਆਂ ਦੇ ਵਿੱਚ। ਅਜੀਤ ਸਿੰਘ ਨੇ ਜੰਗ ਜਿੱਤ ਚਮਕੌਰ ਵਾਲੀ, ਆਹੂ ਲਾਹ ਸੁੱਟੇ ਪਾਪੀ ਹਤਿਆਰਿਆਂ ਦੇ। ਅਜੀਤ ਸਿੰਘ ਜੰਗ ਦੇ ਵਿੱਚ ਜੂਝਦਾ ਹੈ। ਅਜੀਤ ਸਿੰਘ ਨੇ ਜੰਗ ਜਿੱਤ ਚਮਕੌਰ ਵਾਲੀ, ਆਹੂ ਲਾਹ ਸੁੱਟੇ ਪਾਪੀ ਹਤਿਆਰਿਆਂ ਦੇ। ਜੁਝਾਰ ਸਿੰਘ ਨੇ ਜੂਝ ਕੱਚੀ ਗੜ੍ਹੀ ਅੰਦਰ, ਢੇਰ ਲਾ ਦਿੱਤੇ ਮੁਗਲ ਜੁਰਬਾਣਿਆਂ ਦੇ। ਜੋਰਾਵਰ ਸਿੰਘ ਨੀਹਾਂ ਵਿੱਚ ਜ਼ੋਰ ਦਿਖਾ ਕਹਿੰਦਾ, ਜੋਰਾਵਰ ਸਿੰਘ ਨੀਹਾਂ ਵਿੱਚ ਜ਼ੋਰ ਦਿਖਾ ਕਹਿੰਦਾ, ਸਾਨੂੰ ਸੱਚ ਤੋਂ ਨਹੀਂ ਕੋਈ ਹਿਲਾ ਸਕਦਾ। ਫਤਿਹ ਸਿੰਘ ਨੇ ਸੀ ਫਤਿਹ ਬੁਲਾਈ ਉੱਥੇ, ਜਿੱਥੇ ਕੋਈ ਹੋਰ ਨਹੀਂ ਸੀ ਫਤਿਹ ਬੁਲਾ ਸਕਦਾ। ਫਤਿਹ ਸਿੰਘ ਨੇ ਸੀ ਫਤਿਹ ਬੁਲਾਈ ਉੱਥੇ, ਜਿੱਥੇ ਕੋਈ ਹੋਰ ਨਹੀਂ ਸੀ ਫਤਿਹ ਬੁਲਾ ਸਕਦਾ। ਇਹ ਸੀ ਸੂਰਮਾ ਦਾ ਇਤਿਹਾਸ, ਜਿਹੜੀ ਮੈਂ ਬੇਨਤੀ ਕਰ ਰਿਹਾ ਸੀ। ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਅਡਿਠ। ਸਿੱਖਾ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਮੱਛੀ ਦਾ ਜੀਵਨ ਪਾਣੀ ਹੈ ਤੇ ਸਿੱਖ ਦਾ ਜੀਵਨ, ਬੋਲੋ ਜੀ, ਗੁਰਬਾਣੀ ਹੈ। ਮੱਛੀ ਦੀ ਪਾਣੀ ਤੋਂ ਬਿਨਾ ਮੌਤ ਹੈ ਤੇ ਸਿੱਖ ਦੀ ਗੁਰਬਾਣੀ ਤੋਂ ਬਿਨਾ ਮੌਤ ਹੈ। ਆਓ ਪਰਤੀਏ, ਗੁਰਬਾਣੀ ਆਪ ਪੜ੍ਹਨੀ ਸ਼ੁਰੂ ਕਰੀਏ, ਥੋੜ੍ਹਾ ਥੋੜ੍ਹਾ ਸਮਝਣ ਦਾ ਯਤਨ ਕਰੀਏ, ਆਪਣਾ ਸਹਿਜ ਪਾਠ ਸ਼ੁਰੂ ਕਰੀਏ। ਗੁਰਬਾਣੀ ਦੀਆਂ ਪੋਥੀਆਂ ਦੀ ਜ਼ਿੰਮੇਵਾਰੀ ਸਾਡੀ ਲਾ ਦਿਓ। ਜਿਸ ਨੇ ਵੀ ਘਰੇ ਗੁਰਬਾਣੀ ਦਾ ਸਹਿਜ ਪਾਠ ਸ਼ੁਰੂ ਕਰਨਾ ਹੈ ਤੇ ਗੁਰਬਾਣੀ ਦੀਆਂ ਪੋਥੀਆਂ ਸਾਡੇ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਆਪਣੇ ਬੱਚਿਆਂ ਦੇ ਪ੍ਰਤੀ ਜਾਗਰੂਕ ਹੋਈਏ, ਬੱਚਿਆਂ ਨੂੰ ਸੰਭਾਲੀਏ। ਮੈਂ ਅਕਸਰ ਬੇਨਤੀ ਕਰਦਾ, ਮੇਰੀ ਮਾਂ ਤਰਲਾ ਤੇਰੇ ਅੱਗੇ, ਜੇ ਆਪਣੀ ਧੀ ਦੇ ਵਿੱਚੋਂ, ਜੇ ਆਪਣੇ ਪੁੱਤ ਦੇ ਵਿੱਚੋਂ ਸਿੱਖੀ ਸਿਧਾਂਤ ਵੇਖਣਾ ਚਾਹੁੰਦੀ ਹੈ ਨਾ, ਤਾਂ ਗੁਰਬਾਣੀ ਵਾਲੇ ਪਾਸੇ ਤੁਰ, ਸਿੱਖ ਇਤਿਹਾਸ ਵਾਲੇ ਪਾਸੇ ਤੁਰ। ਕੁਛ ਨਹੀਂ ਰੱਖਿਆ ਰੀਲਾਂ ਦੇ ਵਿੱਚ, ਕੁਛ ਨਹੀਂ ਮਿਲੇਗਾ ਇਹਨਾਂ ਚੀਜ਼ਾਂ ਤੋਂ ਤੁਹਾਨੂੰ। ਜਦੋਂ ਤੱਕ ਗੁਰਬਾਣੀ ਦੇ ਨਾਲ ਜੁੜੇ ਰਵਾਂਗੇ, ਜਦੋਂ ਤੱਕ ਗੁਰਬਾਣੀ ਦੇ ਸਿਧਾਂਤ ਨੂੰ ਜੀਵਨ ਦੇ ਵਿੱਚ ਲਾਗੂ ਕਰਦੇ ਰਵਾਂਗੇ, ਤਾਂ ਕਰਕੇ ਇਸ ਸਮਾਜ ਨੂੰ ਸੋਹਣਾ ਬਣਾਇਆ ਜਾ ਸਕਦਾ ਹੈ। ਅਦਰਵਾਈਜ਼ ਜੇ ਕੁਝ ਚੱਲ ਰਿਹਾ ਹੈ ਤੇ ਸਾਡੇ ਸਾਹਮਣੇ ਹੀ ਹੈ, ਬਾਹਲਾ ਬੋਲ ਕੇ ਵੀ ਦੱਸਣ ਦੀ ਲੋੜ ਨਹੀਂ, ਸਾਡੇ ਸਾਹਮਣੇ ਹੀ ਹੈ ਜੋ ਹੋ ਰਿਹਾ। ਸਤਿਗੁਰੂ ਜੀ ਕਿਰਪਾ ਕਰਨ, ਸਾਡਾ ਜੀਵਨ ਬਦਲੇ, ਗੁਰਬਾਣੀ ਸਾਡੇ ਜੀਵਨ ਦਾ ਹਿੱਸਾ ਬਣੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ।
ਪ੍ਰਬੰਧਕ ਕਮੇਟੀ ਦਾ ਧੰਨਵਾਦ, ਨੌਜਵਾਨ ਵੀਰਾਂ ਦਾ ਉਪਰਾਲਾ, ਇਹਨਾਂ ਦਾ ਧੰਨਵਾਦ, ਸਮੂਹ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਬੜੇ ਪਿਆਰ ਨਾਲ ਸੁਣਿਆ। ਪਾਓ ਫਤਿਹ ਦੀ ਸਾਂਝ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।